ਕਹਿੰਦੇ ਵਿਆਹ 'ਚ ਨੋਟਾਂ ਦੀ ਬਾਰਿਸ਼ ਤਾਂ ਤੁਸੀਂ ਬਹੁਤ ਵਾਰ ਸੁਣੀ ਹੋਣੀ, ਪਰ ਪਹਿਲੀ ਵਾਰ ਦੇਖੋਗੇ ਕਿ ਨੋਟਾਂ ਦੀ ਬਾਰਿਸ਼ ਵਿਆਹ ਦੇ ਵਿੱਚ ਹੋ ਰਹੀ ਹੈ ਤਾਂ ਵੀਹ ਲੱਖ ਰੁਪਈਆ ਵਿਆਹ ਤੇ ਉਡਾਤਾ ਤੇ ਪੂਰਾ ਜਿਹੜੇ ਚਰਚਾ ਦਾ ਵਿਸ਼ਾ ਬਣ ਗਿਆ ਇਹ ਵਿਆਹ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਉੱਤਰ ਪ੍ਰਦੇਸ਼ ਦੇ ਸਿੱਧਾਰਥ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪਰਿਵਾਰ ਵੱਲੋਂ ਨੋਟਾਂ ਦੀ ਝੜੀ ਲਾਤੀ ਤੇ ਦੇਖੋ ਤੁਸੀਂ ਕਿਵੇਂ ਮੀਂਹ ਵਰ ਰਿਹਾ ਨੋਟਾਂ ਦਾ ਤੇ ਇਹਨਾਂ ਕੋਲੇ ਪੈਸਾ ਕਿੰਨਾ ਹੋਣਾ ਤੇ ਪੁਲਿਸ ਵੀ ਜਾਂਚ ਦੇ ਵਿੱਚ ਜੁਟੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਮੌਕੇ ਦੇ ਉੱਪਰ ਤੁਸੀਂ ਵੀਡੀਓ ਦੇਖੋ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ ਤੇ ਵੀਹ ਲੱਖ ਰੁਪਈਆ ਵਿਆਹ ਤੇ ਉਡਾ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਇਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਵਿਆਹਾਂ ਦੇ ਵਿੱਚ ਵੀਹ ਵੀਹ ਲੱਖ ਰੁਪਈਆ ਇਸ ਤਰੀਕੇ ਦੇ ਨਾਲ ਉਡਾ ਦਿੰਦੇ ਨੇ। ਨਾਲ ਨਾਲ ਵੀਡੀਓ ਚੱਲ ਰਹੀ ਹੈ, ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਕਿਸ ਕਦਰ ਲੋਕਾਂ ਦੇ ਵਿੱਚ ਜਿਹੜੀ ਹੈ ਵਾਹ ਵਾਹੀ ਖੱਟਣ ਦੀ ਜਿਹੜੀ ਹੈ ਚਾਹ ਵੱਧਦੇ ਜਾ ਰਹੇ ਨੇ, ਤਾਂ ਉਸ ਦੇ ਚੱਕਰ ਦੇ ਵਿੱਚ ਵੀਹ ਲੱਖ ਰੁਪਈਆ ਵਿਆਹ ਦੇ ਵਿੱਚ ਉਡਾ ਦਿੱਤਾ ਤੇ ਕਿਸੇ ਦੀ ਪਰਵਾਹ ਨਹੀਂ ਕੀਤੀ। ਪਰ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਚੱਕਰ ਪੈ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ ਕਿ ਵਿਆਹਾਂ ਤੇ ਵੀਹ ਲੱਖ ਰੁਪਈਆ ਇਸ ਤਰੀਕੇ ਦੇ ਨਾਲ ਕਾਗਜ਼ਾਂ ਦੀ ਤਰ੍ਹਾਂ ਉੱਡ ਰਹੇ ਆ। ਵੀਡੀਓ ਤੁਸੀਂ ਵੀ ਦੇਖ ਰਹੇ ਹੋ ਵੀ ਚਵਾਰਿਆਂ ਤੇ ਚੜੇ ਬੈਠੇ ਨੇ ਜਿਨ੍ਹਾਂ ਨੇ ਪੈਸੇ ਸਿੱਟਣੇ ਆ ਤੇ ਉਹ ਵਿਆਹਾਂ ਦੇ ਵਿੱਚ ਵੀਹ ਵੀਹ ਲੱਖ ਰੁਪਈਆ ਇਸ ਤਰੀਕੇ ਦੇ ਨਾਲ ਕਾਗਜ਼ਾਂ ਦੀ ਤਰ੍ਹਾਂ ਉਡਾਇਆ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਵੀਡੀਓ ਦੇਖ ਕੇ ਲੋਕ ਹੈਰਾਨ ਵੀ ਹੋ ਰਹੇ ਨੇ ਕਿ ਇਹ ਵਿਆਹ ਹੈ ਜਾਂ ਕਿਸੇ ਵੀਡੀਓ ਦੀ ਸ਼ੂਟਿੰਗ ਚੱਲ ਰਹੀ ਹੈ। ਨਾ ਜੀ ਨਾ, ਬਿਲਕੁਲ ਇਹ ਸੱਚ ਹੈ। ਸਿੱਧਾਰਥ ਨਗਰ ਦੇ ਵਿੱਚ ਅੱਜ ਇੱਕ ਵਿਆਹ ਹੋਇਆ ਜਿੱਥੇ ਵੀਹ ਲੱਖ ਰੁਪਈਆ ਪਾਣੀ ਦੀ ਤਰ੍ਹਾਂ ਵਹਾਇਆ ਗਿਆ ਤੇ ਕਾਗਜ਼ਾਂ ਦੀ ਤਰ੍ਹਾਂ ਨੋਟ ਸੁੱਟੇ ਜਾ ਰਹੇ ਆ, ਸੌ ਦੇ, ਦੋ ਸੌ ਦੇ ਤੇ ਪੰਜ ਸੌ ਦੇ। ਝੜੀ ਲਾਤੀ, ਮੀਂਹ ਬਰਸਾਤਾ ਨੋਟਾਂ ਦਾ ਤੇ ਲੋਕਾਂ ਨੂੰ ਚੱਕਰਾਂ ਦੇ ਵਿੱਚ ਵੀ ਪਾਤਾ ਕਿ ਕਿਸ ਕਦਰ ਵਿਆਹ ਦਾ ਚਾਅ ਜਿਹੜਾ ਲੋਕਾਂ ਨੂੰ ਚੜਿਆ ਹੁੰਦਾ ਤੇ ਬਰਸਾਤ ਕਰਤੀ ਨੋਟਾਂ ਦੀ। ਤੁਸੀਂ ਵੀ ਜੇ ਕਿਤੇ ਵਿਆਹ 'ਚ ਇਹੋ ਜਿਹੀ ਬਰਸਾਤ ਦੇਖੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਸੋਸ਼ਲ ਮੀਡੀਆ ਤੇ। ਅਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।